ਵੀ 26 ਮੰਡੀਆਂ ਬੰਦ ਹੋ ਰਹੀਆਂ ਨੇ ਤੇ ਸਾਈਲੋ ਜਿਹੜੇ ਨੇ ਇਹਨਾਂ ਨੂੰ ਹੋਰ ਸਾਈਲੋ ਖੋਲ੍ਹੇ ਜਾ ਰਹੇ ਨੇ। ਸਾਨੂੰ ਇਹ ਨਹੀਂ ਹੈਗਾ ਵੀ ਇਹ ਬੰਦ ਹੋ ਜਾਣ ਵੀ ਜਾਂ ਇੱਥੇ ਕਣਕ ਵਧੀਆ ਤਰੀਕੇ ਨਾਲ ਨਹੀਂ ਰੱਖੀ ਜਾਂਦੀ। ਜਿਹੜਾ ਇਹ ਸਾਈਲੋ ਪਲਾਂਟ ਲਾਏ ਹੋਏ ਨੇ, ਇਹਨਾਂ ਨੂੰ ਮਨਜ਼ੂਰੀ ਦਿੱਤੀ ਸੀ। 15 ਮਾਰਚ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਸਰਕਾਰ ਨੇ ਵੀ 26 ਮੰਡੀਆਂ ਬੰਦ ਹੋ ਰਹੀਆਂ ਨੇ ਤੇ ਸਾਈਲੋ ਜਿਹੜੇ ਨੇ ਇਹਨਾਂ ਨੂੰ ਹੋਰ ਸਾਈਲੋ ਖੋਲ੍ਹੇ ਜਾ ਰਹੇ ਨੇ। ਅਸੀਂ ਉਹਦਾ ਵਿਰੋਧ ਕੀਤਾ ਹੈ। ਸਾਰੇ ਪੰਜਾਬ ਦੇ ਵਿੱਚ ਸਾਰੇ ਸਾਈਲੋ ਘੇਰੇ ਗਏ ਨੇ ਤੇ ਜਿਹੜੇ ਕਿਸੇ ਜ਼ਿਲ੍ਹੇ ਵਿੱਚ ਸਾਈਲੋ ਹੈ ਨਹੀਂ, ਉਹ ਡੀਸੀ ਦਫ਼ਤਰਾਂ ਮੂਹਰੇ ਧਰਨੇ ਲਾਏ ਗਏ ਨੇ। ਅਸੀਂ ਵਿਰੋਧ ਕਰਦੇ ਹਾਂ। ਸਾਨੂੰ ਇਹ ਨਹੀਂ ਹੈਗਾ ਵੀ ਇਹ ਬੰਦ ਹੋ ਜਾਣ ਵੀ ਜਾਂ ਇੱਥੇ ਕਣਕ ਵਧੀਆ ਤਰੀਕੇ ਨਾਲ ਨਹੀਂ ਰੱਖੀ ਜਾਂਦੀ, ਵਧੀਆ ਤਰੀਕੇ ਨਾਲ ਰੱਖੀ ਜਾਂਦੀ ਹੈ, ਸਾਂਭ ਸੰਭਾਲ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਦੇ ਅੰਡਰ ਹੋਣ, ਕਿਉਂਕਿ ਜੇ ਸਰਕਾਰ ਦੇ ਅੰਡਰ ਨਹੀਂ ਆਉਂਦੇ ਤਾਂ ਜਿਵੇਂ ਇੱਕ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਵਿਰੁੱਧ ਪ੍ਰਾਈਵੇਟ ਸਕੂਲ ਖੋਲ੍ਹ ਕੇ ਸਰਕਾਰੀ ਸਕੂਲਾਂ ਦਾ ਬੰਦ ਕਰਨ ਤੇ ਆਇਆ ਪਿਆ ਸਾਡਾ ਜਿਹੜਾ ਇਹ ਪੰਜਾਬ ਹੈ, ਇਸੇ ਤਰ੍ਹਾਂ ਸਾਡੀਆਂ ਮੰਡੀਆਂ ਦਾ ਭੋਗ ਪਾਉਣ ਦੇ ਲਈ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾ ਰਹੀ ਹੈ। ਸਾਡੀ ਸੰਯੁਕਤ ਕਿਸਾਨ ਮੋਰਚੇ ਨੇ ਸਾਨੂੰ ਕਾਲ ਦਿੱਤੀ ਕਿ ਅੱਜ ਦੇ ਦਿਨ ਸਾਰੇ ਪੰਜਾਬ ਦੇ ਵਿੱਚ ਸੈਲਾਂ ਦੇ ਮੂਹਰੇ ਰੋਸ ਧਰਨੇ ਕਰੋ। ਜੇ ਇਹ ਨਹੀਂ ਬੰਦ ਕਰਨਗੇ ਤਾਂ ਅਸੀਂ ਅੱਗੇ ਵੱਡੀ ਗਿਣਤੀ ਵਿੱਚ ਵੱਡੇ ਧਰਨੇ ਲਾ ਕੇ ਇਹਨਾਂ ਦਾ ਸਖਤ ਵਿਰੋਧ ਕਰਾਂਗੇ।
ਜਿਹੜੇ ਅੱਜ ਦੇ ਧਰਨੇ ਸੈਲੋ ਪਲਾਂਟ ਦੇ ਮੂਹਰੇ ਲਾਏ ਜਾ ਰਹੇ ਆ, ਇਹ ਸੂਬਾ ਪੱਧਰੀ ਕਾਲ ਹੈ। ਪੰਜਾਬ ਦੇ ਵਿੱਚ ਜਿੰਨੇ ਵੀ ਸੈਲੋ ਪਲਾਂਟ ਬਣੇ ਹੋਏ ਆ, ਉਹਦੇ ਸਾਹਮਣੇ ਜਿਹੜੇ ਧਰਨੇ ਲਾਏ ਜਾ ਰਹੇ ਆ, ਇਹ ਜਿੱਥੇ ਪਹਿਲਾਂ ਵੀ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਲੈ ਕੇ ਆਂਦੇ, ਉਹਦੀ ਲੜੀ ਤਹਿਤ ਹੀ ਇਹ ਜਿਹੜੇ ਪ੍ਰੋਗਰਾਮ ਲੈ ਕੇ ਆਏ ਸੀ। ਪੂਰੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਜਾਣੀ ਕਿਰਤੀ ਲੋਕਾਂ ਦੀ ਕਿਰਤ ਨੂੰ ਵੀ ਖੂੰਜੇ ਲਾਉਣ ਵਾਸਤੇ ਇਹ ਵੱਡੇ ਕਾਰਪੋਰੇਟ ਜਾਣੀ ਇੱਕ ਮੁਨਾਫਿਆਂ ਦੀ ਹਵਸ ਦੇ ਵਿੱਚ ਆਮ ਜਨਤਾ ਦਾ, ਆਮ ਜਨਤਾ ਦੇ ਕਾਰੋਬਾਰ ਦਾ, ਛੋਟੇ ਕਾਰੋਬਾਰੀਆਂ ਦਾ, ਸਾਰਿਆਂ ਦਾ ਘਾਣ ਕਰਨ ਜਾ ਰਹੇ ਆ, ਜਿਹਦਾ ਵਿਰੋਧ ਜਨਤਕ ਜਥੇਬੰਦੀਆਂ ਲਗਾਤਾਰ ਕਰ ਰਹੀਆਂ। ਜੇ ਮੰਨ ਲਓ ਇਹ ਸੈਲੋ ਪਲਾਂਟ ਹੈ, ਇਹਨੂੰ ਮੰਡੀਆਂ ਅਲਾਟ ਕੀਤੀਆਂ ਜਾਂਦੀਆਂ ਸੀ ਪਹਿਲਾਂ ਤਾਂ ਵੀ ਉੱਥੋਂ ਇਹ ਕਣਕ ਖਰੀਦਣਗੇ। ਹੁਣ ਇਹਨਾਂ ਨੇ ਜਿਹੜਾ ਪਿੱਛੇ ਆ ਲਾਗੂ ਕੀਤਾ ਸੀਗਾ ਵੀ ਸਾਰੀ ਕਣਕ ਹੈ ਜਿਹੜੀ ਉਹ ਸੈਲੋ ਖਰੀਦਣਗੇ, ਤਾਂ ਫਿਰ ਜਿਹੜਾ ਮੰਡੀ ਦੇ ਵਿੱਚ ਪੱਲੇਦਾਰ ਹੈ, ਕੋਈ ਬੋਰੀਆਂ ਸਿਉਣ ਵਾਲਾ ਹੈ, ਕੋਈ ਮਾਰਕੀਟ ਕਮੇਟੀ ਦੇ ਮੁਲਾਜ਼ਮ ਹੈ, ਮਾਰਕੀਟ ਕਮੇਟੀ ਹੈ, ਕੋਈ ਟਰੱਕਾਂ ਵਾਲੇ ਹੈ, ਟਰੱਕਾਂ ਨੂੰ ਪੈਂਚਰ ਲਾਉਣ ਵਾਲੇ ਆ, ਸਪੇਅਰ ਪਾਰਟ ਵਾਲੇ ਆ, ਇਹਦੀ ਲੜੀ ਬਹੁਤ ਲੰਮੀ ਆ। ਇਹ ਕਿੰਨੇ ਜਾਣੀ ਰੁਜ਼ਗਾਰ ਖੋਹ ਕੇ ਕਿੰਨੇ ਲੋਕਾਂ ਨੂੰ ਵਿਹਲੇ ਕਰਨ ਵਾਸਤੇ ਇਹ ਵੱਡੇ ਕਾਰਪੋਰੇਟਾਂ ਨੇ ਸੈਲੋ ਪਲਾਂਟ ਸਿਰਜੇ ਨੇ। ਇਹ ਜੇ ਸਰਕਾਰ ਲਾਉਂਦੀ ਹੈ, ਮੰਡੀਆਂ ਜਿਉਂਦੀਆਂ ਤਿਉਂ ਰਹਿੰਦੀਆਂ। ਜੇ ਫਿਰ ਸਰਕਾਰ ਜਿਹੜੀ ਅਨਾਜ ਖਰੀਦਦੀ ਆ, ਤਾਂ ਹੀ ਅੱਗੇ ਜਨਤਕ ਵੰਡ ਪ੍ਰਣਾਲੀ ਦੀ ਗੱਲ ਹੈ, ਉਹ ਗਰੀਬਾਂ ਦੇ ਮਜ਼ਦੂਰਾਂ ਦੇ ਵਿੱਚ ਰਾਸ਼ਨ ਪਹੁੰਚਣਾ ਹੈ। ਇਹ ਸਾਰਾ ਕੁਝ ਉਜਾੜਾ ਕਰ ਰਹੇ ਨੇ। ਅਸਲ ਜਿਹੜੀਆਂ ਸਰਕਾਰਾਂ, ਚਾਹੇ ਅਸੀਂ ਕੋਈ ਵੀ ਲੈ ਆਉਣੇ ਆ, ਉਹ ਸਾਰੇ ਦੀਆਂ ਸਾਰੀਆਂ ਇਹ ਕਾਰਪੋਰੇਟ ਪੱਖੀ ਹੈ। ਜੇ ਲੋਕ ਪੱਖੀ ਸਰਕਾਰਾਂ ਬਣਦੀਆਂ ਤਾਂ ਫਿਰ ਇਹ ਸਾਰਾ ਕੁਝ ਲਾਗੂ ਰਹਿੰਦਾ, ਕਿਉਂਕਿ ਸਰਕਾਰੀ ਅਦਾਰੇ ਆ ਜਿਹੜੇ ਉਹ ਸਰਕਾਰ ਦੇ ਅਧੀਨ ਹੋਣੇ ਚਾਹੀਦੇ ਆ। ਇਹ ਕਾਰਪੋਰੇਟਾਂ ਨੂੰ ਦੇ ਰਹੇ ਨੇ। ਇਹ ਭਰਾਵੋ, ਇਹ ਜਿਹੜਾ ਕਾਰਪੋਰੇਟਾਂ ਨੂੰ ਮੁਨਾਫਾ ਭਰ ਕੇ ਆਮ ਲੋਕਾਂ ਦਾ ਉਜਾੜਾ ਕਰਦੇ ਨੇ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ।
ਅੱਜ ਦਾ ਜਿਹੜਾ ਇਹ ਧਰਨਾ ਸੈਲੋ ਦੇ ਗੇਟ ਮੂਹਰੇ ਲਾਇਆ ਹੈਗਾ, ਕਿਉਂਕਿ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ, ਉਹ ਤਾਂ ਪਹਿਲੀਆਂ ਸਰਕਾਰਾਂ ਨੇ ਵੀ ਤੇ ਹੁਣ ਦੀ ਆਪ ਦੀ ਸਰਕਾਰ ਨੇ ਵੀ, ਜਿੰਨੇ ਵੀ ਪੰਜਾਬ 'ਚ ਸੈਲੋ ਨੇ ਉਹਨਾਂ ਨੂੰ ਯਾਰਡ ਡਿਕਲੇਅਰ ਕਰਤਾ ਸੀ। ਇਹਦਾ ਮਤਲਬ ਹੈ ਜੇ ਸੈਲੋ ਨੂੰ ਮੰਡੀਆਂ ਡਿਕਲੇਅਰ ਕਰ ਦਿੱਤਾ ਜਾਂਦਾ ਹੈਗਾ ਤਾਂ ਇਹ ਜ਼ਰੂਰੀ ਨਹੀਂਗਾ ਕਿ ਫਸਲ ਜਾਂ ਜਿਹੜੀ ਕਣਕ ਹੈਗੀ ਉਹ ਮੰਡੀਆਂ ਜਾਵੇ। ਉਹ ਕਣਕ ਜਿਹੜੀ ਹੈਗੀ ਹੈ ਪਰ ਸਿੱਧੀ ਸੈਲੋ 'ਚ ਆਉਂਦੀ ਹੈ। ਜੇ ਕਣਕ ਸਿੱਧੀ ਸੈਲੋ 'ਚ ਆਉਂਦੀ ਹੈ ਤਾਂ ਮੰਡੀਆਂ 'ਚ ਕੰਮ ਕਰਨ ਵਾਲੀ ਸਾਰੀ ਦੀ ਸਾਰੀ ਲੇਬਰ, ਚਾਹੇ ਉਹ ਪੱਲੇਦਾਰ ਆ, ਚਾਹੇ ਉਹ ਟਰੱਕ ਆਪਰੇਟਰ ਨੇ, ਚਾਹੇ ਉਹ ਜਿਹੜੇ ਹੈਗੇ ਆ ਮਾਰਕੀਟ ਕਮੇਟੀ ਵਾਲੇ ਨੇ, ਚਾਹੇ ਕੋਈ ਮੁਨੀਮ ਹੈ, ਚਾਹੇ ਕੋਈ ਚੌਧਰੀ ਆ, ਸਾਰੇ ਦੇ ਸਾਰੇ ਜਿਹੜੇ ਹੈਗੇ ਉਹ ਵਿਹਲੇ ਹੁੰਦੇ ਨੇ। ਵੱਡੀ ਗਿਣਤੀ ਵਿੱਚ ਪੰਜਾਬ ਦੇ ਵਿੱਚ ਲੱਖਾਂ ਦਾ ਜਿਹੜਾ ਹੈਗਾ ਲੋਕਾਂ ਦਾ ਜਿਹੜਾ ਹੈਗਾ ਉਹ ਘਾਣ ਕੀਤਾ ਜਾ ਰਿਹਾ ਹੈਗਾ, ਲੱਖਾਂ ਲੋਕ ਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ ਹੈਗਾ। ਲੋਕਾਂ ਨੂੰ ਰੁਜ਼ਗਾਰ ਅੱਗੇ ਹੀ ਨਹੀਂ ਮਿਲਦਾ ਗਾ, ਹੁਣ ਬੇਰੁਜ਼ਗਾਰ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਸਮਝਦੇ ਹੈਗੇ ਆ ਕਿ ਜਿਹੜੇ ਜਿੰਨੇ ਵੀ ਸੈਲੋ ਹੈਗੇ ਆ, ਇਹ ਜਿਹੜਾ ਹੈਗਾ ਇਹਨਾਂ ਨੂੰ ਮੰਡੀ ਦਾ ਰੂਪ ਨਹੀਂ ਦਿੱਤਾ ਜਾਣਾ ਚਾਹੀਦਾ। ਦੂਜੀ ਸਾਡੀ ਗੱਲ ਇਹ ਹੈਗੀ ਆ ਕਿ ਜਿਹੜੇ ਸੈਲੋ ਜਿੰਨੇ ਵੀ ਹੈਗੇ ਆ ਪੰਜਾਬ 'ਚ ਚੱਲਦੇ ਨੇ, ਇਹ ਇਹਨਾਂ ਦਾ ਸਰਕਾਰੀਕਰਨ ਕਰਨਾ ਚਾਹੀਦਾ, ਇਹਨਾਂ ਨੂੰ ਸਰਕਾਰ ਨੂੰ ਜ਼ਬਤ ਕਰਨਾ ਚਾਹੀਦਾ ਹੈਗਾ। ਤੇ ਜਿਹੜੇ 26 27 ਨਵੇਂ ਸੈਲੋ ਖੋਲ੍ਹਣ ਦੀ ਗੱਲ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਉਹ ਸੈਲੋ ਪਲਾਟ ਵੀ ਜਿਹੜੇ ਹੈਗੇ ਆ ਉਹ ਗੌਰਮੈਂਟ ਨੂੰ ਆਪਣੇ ਤੌਰ ਤੇ ਚਲਾਉਣੇ ਚਾਹੀਦੇ ਆ, ਆਪਣੇ ਤੌਰ ਤੇ ਬੁਲਾਉਣੇ ਚਾਹੀਦੇ ਆ, ਨਾ ਕਿ ਪ੍ਰਾਈਵੇਟਾਂ ਦੇ ਹੱਥ। ਅਸਲ ਵਿੱਚ ਸਰਕਾਰਾਂ ਕੀ ਕਰਦੀਆਂ ਨੇ ਵੀ ਇਹ ਜਿਹੜੇ ਜਿੰਨੇ ਸੈਲੋ ਪਲਾਂਟ ਲਾ ਕੇ ਸਾਰਿਆਂ ਨੂੰ ਮੁੜ ਕੇ ਮੰਡੀ ਜਿਹੜਾ ਯਾਰਡ ਦਾ ਰੂਪ ਦੇ ਕੇ, ਮੰਡੀਆਂ ਦਾ ਰੂਪ ਦੇ ਕੇ ਜਿਹੜਾ ਹੈਗਾ ਮੰਡੀਆਂ ਦੀ ਜਿਹੜੀ ਹੈਗੀ ਆ ਸਰਕਾਰੀ ਮੰਡੀਆਂ ਜਿਹੜਾ ਹੈਗਾ ਉਹਨਾਂ ਨੂੰ ਬੰਦ ਕਰਨ ਦਾ ਰਸਤਾ ਸਰਕਾਰ ਜਾ ਰਹੀ ਹੈਗੀ ਹੈ। ਇਸ ਕਰਕੇ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਸੈਲੋ ਜਿੰਨੇ ਪੁਰਾਣੇ ਆ ਤੇ ਜਿੰਨੇ ਨਵੇਂ ਲਾਉਣੇ ਸਾਰੇ ਸਾਰੇ ਸਰਕਾਰ ਦੇ ਅਧੀਨ ਹੋਣੇ ਚਾਹੀਦੇ।